ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ bereal vlogs ਦੇ ਉੱਤੇ। ਹਮੇਸ਼ਾ ਦੀ ਤਰ੍ਹਾਂ ਅੱਜ ਆਪਾਂ ਲੈ ਕੇ ਆਏ ਜੀ ਇੱਕ ਹੋਰ ਨਵੀਂ ਕੋਠੀ। ਇਹ ਕੋਠੀ ਦਾ ਜਿਹੜਾ ਸਾਈਜ਼ ਹੈ ਜੀ, ਉਹ ਸਤਾਰਾਂ ਬਾਏ ਸੱਤਰ ਹੈ ਜੀ। ਸਤਾਰਾਂ ਇਹਦਾ ਫਰੰਟ ਹੈ ਜੀ ਤੇ ਸੱਤਰ ਇਹਦੀ ਡੀਪ ਹੈ ਜੀ। ਲੋਕੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਜੀ, ਬਹੁਤ ਸੋਹਣੀ ਲੋਕੇਸ਼ਨ ਦੇ ਉੱਤੇ ਕੋਠੀ ਬਣੀ ਹੋਈ ਹੈ ਜੀ। ਚਲੋ ਆਪਾਂ ਅੰਦਰੋਂ ਦੇਖਦੇ ਹਾਂ ਕੋਠੀ। ਸਭ ਤੋਂ ਪਹਿਲਾਂ ਦੋਸਤੋ ਹੈਗਾ ਜੀ ਵਾਸ਼ਰੂਮ। ਇਹ ਵਾਸ਼ਰੂਮ ਜਿਵੇਂ ਹੁਣ ਆਪਾਂ ਕਹਿ ਦਿੰਦੇ ਗੈਸਟ ਵਾਸ਼ਰੂਮ ਹੈਗਾ। ਇਹਦੇ ਵਿੱਚ ਦੂਜੀ ਦੇਸੀ ਸੀਟ ਲੱਗੀ ਹੋਈ ਹੈ ਜੀ। ਤੇ ਆਹ ਹੈਗਾ ਜੀ ਵਾਸ਼ ਬੇਸਿਨ, ਠੀਕ ਹੈ ਜੀ। ਪੋਰਚ ਬਹੁਤ ਵੱਡਾ ਹੈ ਜੀ। ਪੋਰਚ ਦੇ ਵਿੱਚ ਤੁਸੀਂ ਵੱਡੀ ਗੱਡੀ ਖੜ੍ਹੀ ਕਰ ਸਕਦੇ ਹੋ ਤੇ ਪਲੱਸ ਦੋ ਛੋਟੇ ਵਹੀਕਲ ਵੀ ਖੜ੍ਹੇ ਹੋ ਜਾਣਗੇ। ਚਲੋ ਦੋਸਤੋ, ਆਪਾਂ ਹੁਣ ਅੰਦਰੋਂ ਦੇਖਦੇ ਹਾਂ ਜੀ ਕੋਠੀ। ਅੰਦਰ ਤੁਸੀਂ ਦੇਖੋਗੇ ਦੋਸਤੋ, ਇੱਧਰਲੇ ਪਾਸੇ ਹੈਗੇ ਜੀ ਕਿਚਨ। ਬਹੁਤ ਸੋਹਣਾ ਕੰਮ ਹੋਇਆ ਹੋਇਆ ਜੀ। ਇਹ ਸੁੱਚਾਂ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਬਹੁਤ ਸੋਹਣੀਆਂ ਸੁੱਚਾਂ ਲੱਗੀਆਂ ਜੀ, ਹੈਵਲਸ ਦੀਆਂ ਸੁੱਚਾਂ ਹੈਗੀਆਂ, ਠੀਕ ਹੈ ਜੀ। ਇੱਧਰ ਇੱਕ ਹੋਰ ਵਾਸ਼ ਬੇਸਿਨ ਦਿੱਤਾ ਹੋਇਆ ਜੀ ਇਹ ਡਰਾਇੰਗ ਰੂਮ ਦੇ ਨਾਲ। ਇਹ ਹੈ ਜੀ ਡਰਾਇੰਗ ਰੂਮ, ਠੀਕ ਹੈ ਜੀ। ਇਸ ਤੋਂ ਬਾਅਦ ਆ ਜਾਂਦਾ ਜੀ ਫਸਟ ਬੈੱਡਰੂਮ। ਇਹ ਬੈੱਡਰੂਮ ਦੇ ਨਾਲ ਹੈਗਾ ਜੀ ਅਟੈਚ ਵਾਸ਼ਰੂਮ। ਇਹ ਵਾਸ਼ਰੂਮ ਹੈ ਜੀ, ਉਹ ਦੋਨੇ ਬੈੱਡਰੂਮ ਦੇ ਨਾਲ ਅਟੈਚ ਹੈ ਜੀ। ਤੁਹਾਨੂੰ ਦਿਖਾਉਣਾ ਜੀ, ਇਹਦੇ ਵਿੱਚ ਹੈਗੀ ਹੈ ਜੀ ਇੰਗਲਿਸ਼ ਸੀਟ, ਠੀਕ ਹੈ ਜੀ। ਇੱਧਰਲੇ ਵਾਸ਼ਰੂਮ ਦੇ ਨਾਲ ਹੀ ਹੈਗਾ ਜੀ ਇੱਕ ਹੋਰ ਵਾਸ਼ ਬੇਸਿਨ। ਵਾਸ਼ ਬੇਸਿਨ ਤੇ ਉੱਪਰ ਦਿੱਤਾ ਹੋਇਆ ਜੀ ਜਾਲ ਛੋਟਾ ਜਿਹਾ, ਇਹਦੇ ਨਾਲ ਕੀ ਹੈ ਜੀ, ਰੋਸ਼ਨੀ ਰਹਿੰਦੀ ਹੈ ਸਾਰੀ। ਤੇ ਆਪਾਂ ਹੁਣ ਚੈੱਕ ਕਰਦੇ ਹਾਂ ਜੀ ਆਪਣਾ ਸੈਕਿੰਡ ਬੈੱਡਰੂਮ। ਬਹੁਤ ਵੱਡਾ ਰੂਮ ਹੈ ਜੀ ਇਹ। ਦੇਖੋ ਜੀ, ਬੈੱਡਰੂਮ ਹੈ ਤੇ ਇਹਦੇ ਬੈਕ ਸਾਈਡ ਦੇ ਉੱਤੇ ਜਿਹੜਾ ਇੱਕ ਹੋਰ ਜਾਲ, ਬੈਕ ਸਾਈਡ ਦੇ ਉੱਤੇ ਇੱਕ ਹੋਰ ਜਾਲ ਦਿੱਤਾ ਹੋਇਆ ਦੋਸਤੋ। ਇਹ ਦੇਖੋ ਜੀ, ਸੋਹਣੀ ਕੋਠੀ ਹੈ ਜੀ, ਖੁੱਲ੍ਹੀ ਡੁੱਲੀ। ਤੇ ਜਿਹੜਾ ਇਹਦਾ ਰੇਟ ਹੈ ਉਹ ਵੀ ਬਹੁਤ ਵਾਜਿਬ ਹੈ ਜੀ। ਤੇ ਸੈਂਤੀ ਕੁ ਲੱਖ ਰੁਪਏ ਦੀ ਦੋਸਤੋ ਇਹਦੀ ਡਿਮਾਂਡ ਹੈ ਜੀ। ਚਲੋ ਤੁਹਾਨੂੰ ਮੈਂ ਉੱਪਰੋਂ ਵੀ ਦਿਖਾਉਣਾ ਕੋਠੀ। ਚਲੋ ਦੋਸਤੋ, ਹੁਣ ਆਪਾਂ ਉੱਪਰ ਚੱਲਦੇ ਆਂਗੇ। ਦੇਖੋ ਜੀ, ਬਹੁਤ ਸੋਹਣਾ ਕੰਮ ਹੋਇਆ ਹੋਇਆ ਸਾਰੀ ਕੋਠੀ ਦੇ ਵਿੱਚ, ਠੀਕ ਹੈ ਜੀ। ਆ ਫਰੰਟ ਦੇ ਉੱਤੇ ਜਿਹੜਾ ਲੱਗਿਆ ਹੋਇਆ ਜੀ ਸ਼ੀਸ਼ਾ ਲੱਗਿਆ ਹੋਇਆ ਹੈਗਾ ਤੇ ਉੱਪਰ ਵੀ ਇੱਕ ਰੂਮ। ਦੇਖੋ ਦੋਸਤੋ, ਖੁੱਲ੍ਹਾ ਵਿਹੜਾ ਹੈ ਜੀ ਉੱਪਰ ਤੇ ਪਲੱਸ ਨਾਲ ਇਹ ਹੈਗਾ ਜੀ ਆਪਣਾ ਇੱਕ ਰੂਮ, ਠੀਕ ਹੈ ਜੀ। ਇਹ ਰੂਮ ਹੈ ਜੀ, ਰੂਮ ਦੇ ਨਾਲ ਹੈਗਾ ਜੀ ਆਪਣਾ ਵਾਸ਼ਰੂਮ ਅਟੈਚ ਹੈ ਜੀ, ਠੀਕ ਹੈ ਜੀ। ਇੱਥੇ ਵੀ ਇੰਗਲਿਸ਼ ਸੀਟ ਲੱਗੀ ਹੋਈ ਹੈ ਦੋਸਤੋ। ਦੇਖੋ ਦੋਸਤੋ, ਬਾਹਰ ਤੁਸੀਂ ਚੈੱਕ ਕਰ ਸਕਦੇ ਹੋ, ਸਾਰੇ ਬਹੁਤ ਸੋਹਣੇ ਘਰ ਬਣੇ ਹੋਏ ਆ, ਕੋਠੀਆਂ ਨੇ। ਬਹੁਤ ਸੋਹਣਾ ਏਰੀਆ ਤੇ ਲੋਕੇਸ਼ਨ ਬਹੁਤ ਵਧੀਆ ਹੈਗੀ। ਤੇ ਦੋਸਤੋ, ਜਿਹੜੀ ਇਹਦੀ ਡਿਮਾਂਡ ਰੱਖੀ ਗਈ ਹੈ ਜੀ, ਉਹ ਸੈਂਤੀ ਲੱਖ ਰੁਪਈਆ ਹੈਗੀ। ਬਾਕੀ ਮੌਕੇ ਦੇ ਉੱਤੇ ਮਾਣ ਤਾਣ ਹੋ ਜਾਊਗਾ ਜੀ। ਤੇ ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਦੇਖਦੇ ਰਹੋ ਤੇ ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਦੋਸਤੋ।